ਪਿੰਡ ਪੈਣੀ ਕਲਾਂ, ਪੰਜਾਬ ਦਾ ਇੱਕ ਛੋਟਾ ਜਿਹਾ ਪਿੰਡ, ਜਿੱਥੇ ਅੱਜ ਵੀ ਕੁੜੀਆਂ ਨੂੰ ਸਿਰਫ ਚੁੱਲ੍ਹਾ ਤੇ ਕੰਮਕਾਜ ਲਈ ਬਣਾਇਆ ਜਾਂਦਾ। ਗੁੱਡੀ ਇੱਕ ਸੋਲਾਂ ਸਾਲ ਦੀ ਹੁਸ਼ਿਆਰ ਤੇ ਸੁਪਨਿਆਂ ਨਾਲ ਭਰੀ ਕੁੜੀ ਸੀ। ਉਹ ਹਮੇਸ਼ਾ ਕਹਿੰਦੀ ਸੀ, ਮੈਂ ਡਾਕਟਰ ਬਣ ਕੇ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਾਂਗੀ। ਪਰ ਉਸਦੇ ਪਿਤਾ ਕੇਹਰ ਸਿੰਘ ਕਹਿੰਦੇ ਸਨ, ਕੁੜੀਆਂ ਦਾ ਕੀ ਲੈਣਾ ਡਾਕਟਰੀ ਨਾਲ? ਬਾਰ੍ਹਵੀਂ ਕਰ ਲਈ, ਹੁਣ ਵਿਆਹ ਲਈ ਰਿਸ਼ਤਾ ਲੱਭਦੇ ਹਾਂ। ਗੁੱਡੀ ਹਰ ਰੋਜ਼ ਸਕੂਲ ਤੋਂ ਆ ਕੇ ਚੁੱਪਚਾਪ ਆਪਣੀਆਂ ਕਿਤਾਬਾਂ ਛੁਪਾਉਂਦੀ। ਮਾਂ ਵੀ ਕਹਿੰਦੀ ਸੀ, ਸੁਪਨੇ ਤਾਂ ਸਿਰਫ ਮੁੰਡਿਆਂ ਦੇ ਹੁੰਦੇ ਨੇ, ਕੁੜੀਆਂ ਨੇ ਤਾਂ ਘਰ ਹੀ ਸੰਭਾਲਣਾ ਹੁੰਦਾ ਏ। ਬੋਰਡ ਦੇ ਨਤੀਜੇ ਵਾਲਾ ਦਿਨ ਗੁੱਡੀ ਨੇ ਬੋਰਡ ਦੇ ਇਮਤਿਹਾਨ ਵਿੱਚ ਪਹਿਲੀ ਪੋਜੀਸ਼ਨ ਹਾਸਲ ਕੀਤੀ। ਸਕੂਲ ਦੇ ਪ੍ਰਿੰਸੀਪਲ ਨੇ ਕਿਹਾ, ਇਹ ਕੁੜੀ ਤਾਂ ਸ਼ਹਿਰ ਜਾ ਕੇ ਐਮ ਬੀ ਬੀ ਐਸ ਕਰ ਸਕਦੀ ਏ। ਅਸੀਂ ਸਕਾਲਰਸ਼ਿਪ ਦਾ ਇੰਤਜ਼ਾਮ ਵੀ ਕਰਵਾ ਦਿਆਂਗੇ। ਪਰ ਘਰ 'ਚ ਸਿਰਫ ਚੁੱਪੀ ਸੀ। ਪਿਤਾ ਕਹਿੰਦੇ, ਪੁੱਤ ਬਣ ਕੇ ਕੰਮ ਨਹੀਂ ਕਰਦੀ। ਤੇਰਾ ਵੀਰ ਤਾਂ ਫੇਲ ਹੋ ਗਿਆ, ਪਰ ਉਹ ਮੁੰਡਾ ਏ। ਤੈਨੂੰ ਵੀ ਕੁੱਕਰ, ਚਕਲਾ ਬੇਲਣ 'ਚ ਮਹਾਰਤ ਹਾਸਲ ਕਰਨੀ ਚਾਹੀਦੀ। ਇੱਕ ਰਾਤ ਗੁੱਡੀ ਛੱਤ ਤੇ ਬੈਠੀ ਆਪਣੀ ਡਾਇਰੀ 'ਚ ਲਿਖ ਰਹੀ ਸੀ, ਮੈਂ ਕੁੜੀ ਹਾਂ। ਪਰ ਮੇਰੀ ਅਕਲ, ਮੇਰੀ ਮਿਹਨਤ, ਮੇਰੇ ਸੁਪਨੇ ਕਿਸੇ ਵੀ ਮੁੰਡੇ ਤੋਂ ਘੱਟ ਨਹੀਂ। ਉਸ ਰਾਤ ਮਾਂ ਨੇ ਪਹਿਲੀ ਵਾਰ ਉਸ ਦਾ ਹੱਥ ਫੜਿਆ ਤੇ ਆਖਿਆ, ਮੈਂ ਵੀ ਕਦੇ ਸਕੂਲ ਜਾਣਾ ਚਾਹੁੰਦੀ ਸੀ, ਪਰ ਤੇਰੇ ਦਾਦਾ ਜੀ ਨੇ ਮਨਾ ਕਰ ਦਿੱਤਾ ਸੀ। ਪਰ ਤੂੰ ਤੂੰ ਰੁਕਣਾ ਨਹੀਂ। ਅਗਲੇ ਦਿਨ ਮਾਂ ਨੇ ਪਿਤਾ ਨੂੰ ਸਮਝਾਇਆ, ਲੜ ਪਈ ਤੇ ਆਖ ਦਿੱਤਾ, ਜ਼ਿੰਦਗੀ 'ਚ ਪਹਿਲੀ ਵਾਰ ਇੱਕ ਕੁੜੀ ਨੇ ਆਪਣੇ ਘਰ ਦਾ ਨਾਂ ਰੋਸ਼ਨ ਕੀਤਾ ਏ। ਤੁਸੀਂ ਉਹਨੂੰ ਛੋਟਾ ਸਮਝ ਕੇ ਆਪਣੇ ਘਰ ਦੀ ਕਦਰ ਵੀ ਘਟਾ ਰਹੇ ਹੋ। ਪੰਜ ਸਾਲ ਬਾਅਦ ਗੁੱਡੀ ਨੇ ਐਮ ਬੀ ਬੀ ਐਸ ਪੂਰੀ ਕਰ ਲਈ। ਸ਼ਹਿਰ 'ਚ ਨਹੀਂ, ਆਪਣੇ ਪਿੰਡ 'ਚ ਹੀ ਕਲੀਨਿਕ ਖੋਲ੍ਹਿਆ। ਇਹ ਉਸ ਪਿੰਡ ਦੀ ਪਹਿਲੀ ਮਹਿਲਾ ਡਾਕਟਰ ਬਣੀ। ਕਲੀਨਿਕ ਦਾ ਬੋਰਡ ਸੀ, ਡਾ. ਗੁੱਡੀ ਕੌਰ। ਸੁਪਨੇ ਕਿਸੇ ਦੇ ਵੀ ਹੋ ਸਕਦੇ ਨੇ। ਅੱਜ ਪਿੰਡ ਦੀਆਂ ਹੋਰ ਕੁੜੀਆਂ ਵੀ ਕਹਿੰਦੀਆਂ ਨੇ, ਮੈਂ ਵੀ ਡਾਕਟਰ ਬਣੂ, ਮੈਂ ਵੀ ਅਧਿਆਪਕਾ ਬਣੂ, ਮੈਂ ਵੀ ਉੱਡਣਾ ਚਾਹੁੰਦੀ ਹਾਂ। ਸਮਾਜ ਬਦਲ ਸਕਦਾ ਏ, ਸ਼ੁਰੂਆਤ ਇੱਕ ਤੋਂ ਹੀ ਹੁੰਦੀ ਏ। ਇਹ ਕਹਾਣੀ ਸਿਰਫ ਗੁੱਡੀ ਦੀ ਨਹੀਂ, ਹਰ ਉਹ ਧੀ ਦੀ ਕਹਾਣੀ ਏ ਜੋ ਸਮਾਜ ਦੀ ਸੋਚ ਦੇ ਖਿਲਾਫ ਲੜਦੀ ਏ ਤੇ ਦਿਲੋਂ ਕਹਿੰਦੀ ਏ, ਮੈਂ ਵੀ ਕੁਝ ਬਣ ਸਕਦੀ ਹਾਂ। ਸਮਾਜਿਕ ਸੁਨੇਹਾ: ਸਿੱਖਿਆ ਸਿਰਫ ਮੁੰਡਿਆਂ ਦਾ ਹੱਕ ਨਹੀਂ, ਧੀਆਂ ਵੀ ਉੱਡ ਸਕਦੀਆਂ ਨੇ, ਬਸ ਕਿਸੇ ਨੂੰ ਉਹਨਾਂ ਦੇ ਪਰ ਨਾ ਕੱਟਣ ਦਿਓ।